ਉੱਥੇ ਫਿਰ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕਿਰਪਾ ਵਰਤਾਉਂਦੇ ਨੇ ਜੀ। ਇੱਕ ਦਿਨ ਨਾ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਬਾਲਾ ਪ੍ਰੀਤਮ ਪਾਤਸ਼ਾਹ ਪਾਲਕੀ ਦੇ ਵਿੱਚ ਸੁਭਾਈਮਾਨ, ਸੇਵਾਦਾਰਾਂ ਨੇ ਪਾਲਕੀ ਨੂੰ ਮੋਢਿਆਂ ਤੇ ਚੁੱਕਿਆ ਤੇ ਮਹਾਰਾਜ ਜਾ ਰਹੇ ਨੇ। ਰਸਤੇ ਦੇ ਵਿੱਚ ਭਾਵਨਾ ਵਾਲੇ ਹਿਰਦੇ ਜਦੋਂ ਤੱਕਦੇ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਪਾਲਕੀ ਨੂੰ ਝੁੱਕ ਕੇ ਨਮਸਕਾਰਾਂ ਕਰਦੇ ਨੇ। ਉੱਥੇ ਰਸਤੇ ਦੇ ਵਿੱਚ ਨਾ ਇੱਕ ਕੋਹੜੀ, ਉਹਨੂੰ ਪਤਾ ਹੈ ਵੀ ਇਸ ਸਮੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਇੱਥੋਂ ਲੰਘਦੇ ਨੇ। ਜਦੋਂ ਪਾਲਕੀ ਨੇੜੇ ਆਉਂਦੀ ਹੈ ਨਾ ਜੀ, ਉਹ ਕੋਹੜੀ ਜਿਹਦਾ ਸਾਰਾ ਤਨ ਕੋਹੜ ਦੇ ਰੋਗ ਦੇ ਨਾਲ ਪੀੜਤ ਹੈ, ਸਾਰੇ ਸਰੀਰ ਤੇ ਜ਼ਖਮ ਨੇ, ਜਦੋਂ ਨਾ ਪਾਲਕੀ ਨੇੜੇ ਆਉਂਦੀ ਹੈ ਨਾ, ਉੱਥੇ ਫਿਰ ਉਹ ਉੱਚੀ ਆਵਾਜ਼ ਵਿੱਚ ਬੋਲਣਾ ਸ਼ੁਰੂ ਕਰ ਦਿੰਦਾ, ਰੋਗੀ ਕਾ ਪ੍ਰਭ ਖੰਡੋ ਰੋਗ, ਰੋਗੀ ਕਾ ਪ੍ਰਭ ਖੰਡੋ ਰੋਗ। ਸਤਿਗੁਰੂ ਕਿਰਪਾ ਕਰ ਦਿਓ। ਮਹਾਰਾਜ ਦੇ ਕੰਨਾਂ ਦੇ ਤਾਈਂ ਉਹਦੀ ਦਰਦਮਈ ਕਰੁਣਾਮਈ ਆਵਾਜ਼ ਪਹੁੰਚਦੀ ਹੈ। ਸਤਿਗੁਰੂ ਬਚਨ ਕਹਿੰਦੇ ਨੇ, ਕਹਿੰਦੇ ਪਾਲਕੀ ਥੱਲੇ ਰੱਖੋ। ਸੇਵਾਦਾਰ ਪਾਲਕੀ ਥੱਲੇ ਰੱਖਦੇ ਨੇ ਜੀ। ਮਹਾਰਾਜ ਪਾਲਕੀ ਚੋਂ ਬਾਹਰ ਆਉਂਦੇ ਨੇ, ਛੋਟੇ ਛੋਟੇ ਕਦਮਾਂ ਨਾਲ ਮੇਰੇ ਬਾਲਾ ਪ੍ਰੀਤਮ ਸਤਿਗੁਰੂ ਚੱਲਦੇ ਆ ਉਸ ਕੋਹੜੀ ਕੋਲ ਪਹੁੰਚਦੇ ਨੇ। ਉਹ ਕੋਹੜੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਨੂਰਾਨੀ ਮੁਖ ਦੇ ਦਰਸ਼ਨ ਕਰਦਾ ਹੈ ਤੇ ਸਤਿਗੁਰੂ ਪੁੱਛਦੇ ਨੇ ਕੀ ਦੁੱਖ ਹੈ? ਕਹਿੰਦਾ ਪਾਤਸ਼ਾਹ ਆ ਕੋਹੜ ਦੇ ਰੋਗ ਤੋਂ ਪੀੜਤ ਹਾਂ, ਦੁਖੀ ਹਾਂ। ਗੁਰਦੇਵ ਪਾਤਸ਼ਾਹ ਨਾ ਆਪਣੇ ਕੋਲੋਂ ਰੁਮਾਲ ਦਿੰਦੇ ਨੇ ਉਸ ਕੋਹੜੀ ਨੂੰ, ਕਹਿੰਦੇ ਵਾਹਿਗੁਰੂ ਆਖ, ਤਨ ਉੱਤੇ ਫੇਰ। ਉਹ ਵਾਹਿਗੁਰੂ ਆਖ ਕੇ ਜਿੱਥੇ ਜਿੱਥੇ ਰੁਮਾਲ ਫੇਰਦਾ ਜੀ, ਜਿਹੜੇ ਜ਼ਖਮ ਸਨ ਰੁਮਾਲ ਫਿਰਨ ਦੀ ਦੇਰ ਹੁੰਦੀ ਹੈ, ਉਹਦੇ ਸਾਰੇ ਜ਼ਖਮ ਠੀਕ ਹੋ ਜਾਂਦੇ ਨੇ। ਇਹੋ ਜਿਹੇ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹ, ਜਿਨ੍ਹਾਂ ਦੇ ਚਰਨਾਂ ਵਿੱਚ ਜੁੜ ਕੇ ਕੋਈ ਪ੍ਰੇਮ ਨਾਲ ਧਿਆਉਣਾ ਕਰੇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਉਹਦੇ ਸਾਰੇ ਦੁੱਖ ਹੀ ਨਾਸ ਹੋ ਜਾਂਦੇ ਨੇ। ਤੇ ਅੱਜ